ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਅੱਜ ਬਲਾਕ ਮਾਣੂੰਕੇ ਦੀ ਸਾਧ ਸੰਗਤ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਪੌਦਾ ਰੋਪਣ ਕਰਦੇ ਹੋਏ ਆਪਾਂ ਗੱਲ ਕਰਾਂਗੇ ਬਲਾਕ ਦੀ ਕਮੇਟੀ ਨਾਲ। ਪ੍ਰੇਮੀ ਭੰਗੀ ਦਾਸ, ਪ੍ਰੇਮੀ ਬਲਾਕ ਪ੍ਰੇਮੀ ਸੇਵਕ ਬਲਵੀਰ ਜੀ, 85 ਮੈਂਬਰ ਰਜਿੰਦਰਪਾਲ ਜੀ ਅਤੇ 15 ਮੈਂਬਰ ਕਮੇਟੀ ਆਪਣੇ ਨਾਲ ਸਭ ਪੌਦਾ ਰੋਪਣ ਕਰਨ ਲਈ ਤਿਆਰ ਖੜੇ ਨੇ। ਉਹਨਾਂ ਨਾਲ ਗੱਲਬਾਤ ਕੀਤੀ ਜਾਵੇਗੀ। ਹਾਂਜੀ ਭਾਜੀ, ਕਿਸ ਖੁਸ਼ੀ ਵਿੱਚ ਇਹ ਅੱਜ ਪੌਦਾ ਰੋਪਣ ਤੁਸੀਂ ਕਰ ਰਹੇ ਹੋ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇਨਸਾਂ ਦੀ ਜੋ ਕੱਲ੍ਹ ਨੂੰ 15 ਅਗਸਤ ਨੂੰ ਪਵਿੱਤਰ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਬਲਾਕ ਮਾਣੂੰਕੇ ਵੱਲੋਂ 7777 ਪੌਦਾ ਜੋ ਪੂਰੇ ਬਲਾਕ ਦੇ ਵਿੱਚ ਲਾਇਆ ਜਾ ਰਿਹਾ, ਜਿਸ ਦੀ ਸ਼ੁਰੂਆਤ ਅੱਜ ਪਿੰਡ ਹਠੂਰ ਤੋਂ ਪਹਿਲਾ ਦਰਖਤ ਲਾ ਕੇ ਸਾਡੇ 85 ਮੈਂਬਰ ਜੀ, ਹੋਰ ਪ੍ਰਧਾਨ ਜੀ ਅਤੇ ਪਨਸਪ ਦੇ ਇੰਸਪੈਕਟਰ ਕਰਤਾਰ ਸਿੰਘ ਜੀ, ਇਹਨਾਂ ਵੱਲੋਂ ਸ਼ੁਰੂਆਤ ਕਰੀ ਗਈ ਆ। ਤਾਂ ਸਾਧ ਸੰਗਤ ਬੜੇ ਚਾਅ ਨਾਲ ਪੂਜਨੀਕ ਗੁਰੂ ਜੀ ਦਾ ਜੋ ਜਨਮ ਦਿਨ ਪੌਦੇ ਲਾ ਕੇ ਮਨਾ ਰਹੀ ਆ, ਜਿਹੜਾ ਕਿ ਅੱਜ ਪੂਰਾ ਦਿਨ ਪੌਦੇ ਲਾ ਕੇ ਹੀ ਗੁਰੂ ਜੀ ਦਾ ਜਨਮ ਦਿਨ ਮਨਾਇਆ ਜਾਊਗਾ। ਬਲਾਕ ਮਾਣੂੰਕੇ ਵੱਲੋਂ 7777 ਜੋ ਪੌਦਾ ਅੱਜ ਪੂਰੇ ਬਲਾਕ ਦੇ 22 ਪਿੰਡਾਂ ਦੇ ਵਿੱਚ ਜੋ 7777 ਪੌਦਾ ਲਾਇਆ ਜਾਊਗਾ ਔਰ ਗੁਰੂ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਾਰੀ ਸਾਧ ਸੰਗਤ ਬੜੇ ਚਾਵਾਂ ਤੇ ਖੁਸ਼ੀਆਂ ਦੇ ਨਾਲ ਇਹ ਦਰਖਤ ਲਾ ਰਹੀ ਆ। ਸੋ ਪਿੰਡ ਦੀ ਪੰਚਾਇਤ ਨੇ ਵੀ ਸਾਧ ਸੰਗਤ ਦੇ ਉਪਰਾਲੇ ਨੂੰ ਦੇਖਦਿਆਂ ਹੋਇਆਂ 3 ਕਿੱਲੇ ਜ਼ਮੀਨ ਦਿੱਤੀ ਆ, ਜਿਹਦੇ ਵਿੱਚ ਸਾਧ ਸੰਗਤ ਵੱਲੋਂ ਅੱਜ ਦਰਖਤ ਲਾਏ ਜਾ ਰਹੇ ਨੇ ਜੀ।
ਇਹ ਬਾਅਦ ਚ ਲੈ, ਪਹਿਲਾਂ ਇੰਟਰਵਿਊ ਦੇ ਦੀ।
ਬੜੇ ਚਾਅ ਦੇ ਨਾਲ ਸਾਧ ਸੰਗਤ ਦਰਖਤ ਲਾ ਰਹੀ ਹੈ ਜੀ। ਗੁਰੂ ਜੀ ਦਾ ਜਨਮ ਦਿਨ ਬੜੇ ਖੁਸ਼ੀਆਂ ਦੇ ਨਾਲ ਦਰਖਤ ਲਾ ਕੇ ਮਨਾ ਰਹੀ ਆ।